ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ BARKAT ਵੀਡੀਓ ਬਾਰੇ। ਵਿਕੀ ਬਾਹਰੋਂ ਵਾਪਸ ਆ ਗਿਆ ਤੇ ਸਾਰੇ ਹੋਏ ਬਹੁਤ ਜ਼ਿਆਦਾ ਖੁਸ਼। ਕੀ ਕਾਰਨ ਸੀ ਜਿਹੜਾ ਵਿਕੀ ਬਹੁਤ ਜਲਦੀ ਵਾਪਸ ਆ ਗਿਆ ਤੇ ਉਹ ਸਾਰਿਆਂ ਨੂੰ ਜਦੋਂ ਮਿਲਣ ਜਾਂਦਾ ਹੈ ਤੇ ਸਾਰੇ ਉਸ ਨਾਲ ਕਿੰਨੇ ਪਿਆਰ ਨਾਲ ਮਿਲਦੇ ਹਨ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ, ਵਿਕੀ ਜਿਵੇਂ ਮਿਹਨਤ ਕਰਨ ਵਾਸਤੇ ਬਾਹਰ ਚਲਾ ਗਿਆ ਸੀ ਤੇ ਉਹ 3-4 ਸਾਲਾਂ ਬਾਅਦ ਵਾਪਸ ਆਉਂਦਾ ਹੈ ਤੇ ਆ ਕੇ ਸੋਨੂ ਨੂੰ ਸਭ ਤੋਂ ਪਹਿਲਾਂ ਉਹ ਆ ਕੇ ਸੋਨੂ ਨੂੰ ਮਿਲਦਾ ਹੈ ਤੇ ਉਸਦਾ ਧੰਨਵਾਦ ਕਰਦਾ ਹੈ ਕਿ ਜਿਹੜੇ ਪੈਸੇ ਤੁਸੀਂ ਮੈਨੂੰ ਦਿੱਤੇ ਸੀ, ਉਹਦੇ ਨਾਲ ਮੈਂ ਬਾਹਰ ਗਿਆ ਤੇ ਤੁਹਾਡੇ ਪੈਸੇ ਬਹੁਤ ਹੀ ਜਲਦੀ ਉਤਾਰਨ ਜੋਗਾ ਹੋ ਗਿਆ। ਤੇ ਦੂਜੇ ਪਾਸੇ ਪ੍ਰੀਤ ਵੀ ਜੀਤਾ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ ਕਿ ਤੁਹਾਡੇ ਕਰਕੇ ਹੀ ਅੱਜ ਵਿਕੀ ਕਾਮਯਾਬ ਹੋਇਆ ਹੈ। ਵਿਕੀ ਨੇ ਇੰਨੀ ਜਲਦੀ ਗੇੜਾ ਇੰਡੀਆ ਇਸ ਲਈ ਮਾਰਿਆ ਕਿਉਂਕਿ ਹੁਣ ਉਹਦੀ ਉੱਥੇ ਚੰਗੀ ਤਰ੍ਹਾਂ ਸੈਟਲਮੈਂਟ ਹੋ ਗਈ ਹੈ ਕੰਮ ਦੀ ਤੇ ਪ੍ਰੀਤ ਦਾ ਵੀ ਦਿਲ ਘੱਟ ਵੱਧ ਹੀ ਲੱਗਦਾ ਸੀ। ਇਸ ਕਰਕੇ ਵਿਕੀ ਨੇ ਸੋਚਿਆ ਕਿ ਕਿਉਂ ਨਾ ਮੈਂ ਇੱਕ ਵਾਰੀ ਇੰਡੀਆ ਜਾ ਆਵਾਂ ਤੇ ਸਾਰਿਆਂ ਨੂੰ ਮਿਲ ਆਵਾਂ, ਕਿਉਂਕਿ ਜਦੋਂ ਉਹ ਪਹਿਲਾਂ ਗਿਆ ਸੀ ਉਸ ਟਾਈਮ ਉਦੋਂ ਸਾਰੇ ਜਣੇ ਪਹਿਲਾਂ ਨਾਰਾਜ਼ ਸੀ, ਪਰ ਜਾਣ ਲੱਗੇ ਸਾਰੇ ਖੁਸ਼ ਹੋ ਗਏ ਸੀ। ਪਰ ਉਸਨੂੰ ਇਹ ਲੱਗਿਆ ਕਿ ਇੱਕ ਵਾਰੀ ਮੈਂ ਘਰ ਦਾ ਮਾਹੌਲ ਦੇਖ ਕੇ ਆਵਾਂ ਕਿ ਸਾਰੇ ਕਿਵੇਂ ਰਹਿੰਦੇ ਹਨ। ਪਰ ਜਦੋਂ ਉਹ ਘਰ ਆਉਂਦਾ ਹੈ ਤਾਂ ਦੇਖਦਾ ਹੈ ਕਿ ਸਾਰੇ ਜਣੇ ਉਸਨੂੰ ਬਹੁਤ ਹੀ ਪਿਆਰ ਨਾਲ, ਬਹੁਤ ਹੀ ਖੁਸ਼ ਦਿਲੀ ਨਾਲ ਉਸਦਾ ਸਵਾਗਤ ਕਰਦੇ ਹਨ ਤੇ ਬਾਪੂ ਜੀ ਵੀ ਉਸ ਨੂੰ ਬਹੁਤ ਹੀ ਪਿਆਰ ਨਾਲ ਬੁਲਾਉਂਦੇ ਹਨ ਤੇ ਕਹਿੰਦੇ ਹਨ ਕਿ ਪੁੱਤਰਾ, ਅਸੀਂ ਤੇਰੀ ਪੈਲੀ ਦੀ ਚੰਗੀ ਤਰ੍ਹਾਂ ਰਾਖੀ ਕਰ ਰਹੇ ਹਾਂ ਤੇ ਅਸੀਂ ਕਦੇ ਵੀ ਇਹ ਨਹੀਂ ਸੋਚਿਆ ਕਿ ਅਸੀਂ ਇਹ ਠੇਕੇ 'ਤੇ ਲਈ ਹੈ, ਇਸ ਨੂੰ ਅਸੀਂ ਆਪਣੀ ਸਮਝ ਕੇ ਹੀ ਇਸ ਦੀ ਪੂਰੀ ਦੇਖਭਾਲ ਕਰਦੇ ਹਾਂ। ਜੋ ਗੱਲਾਂ ਸੁਣ ਕੇ ਵਿਕੀ ਬਹੁਤ ਖੁਸ਼ ਹੋਇਆ ਤੇ ਵਿਕੀ ਨੂੰ ਆਪਣੀ ਮੰਮੀ ਦੀ ਵੀ ਥੋੜ੍ਹੀ ਬਹੁਤ ਫਿਕਰ ਰਹਿੰਦੀ ਸੀ, ਕਿਉਂਕਿ ਮੰਮੀ ਥੋੜ੍ਹਾ ਬਿਮਾਰ ਰਹਿਣ ਲੱਗ ਗਏ ਸੀ ਤੇ ਵਿਕੀ ਨੂੰ ਬਹੁਤ ਯਾਦ ਕਰਦੇ ਸੀ। ਇਸ ਕਰਕੇ ਵਿਕੀ ਨੇ ਸੋਚਿਆ ਕਿ ਮੈਂ ਇੱਕ ਵਾਰੀ ਵਾਪਸ ਇੰਡੀਆ ਗੇੜਾ ਮਾਰ ਆਵਾਂ, ਜਿਸ ਕਾਰਨ ਉਸ ਨੂੰ ਜਲਦੀ 2-3 ਸਾਲਾਂ ਵਿੱਚ ਹੀ ਵਾਪਸ ਆਉਣਾ ਪੈ ਗਿਆ। ਪਰ ਵਿਕੀ ਦੇ ਆਉਣ 'ਤੇ ਜਦੋਂ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਜਾਂਦਾ ਹੈ ਤਾਂ ਸੰਦੀਪ ਤੇ ਮੰਮੀ ਹੁਣੇ ਸਾਰੇ ਬਹੁਤ ਖੁਸ਼ ਹੁੰਦੇ ਹਨ। ਭੂਆ ਹੁਣੇ ਸਾਰੇ ਦੁਬਾਰਾ ਤੋਂ ਇਕੱਠੇ ਹੁੰਦੇ ਹਨ ਤੇ ਪਾਰਟੀ ਕਰਦੇ ਹਨ। ਮੰਮੀ ਜੀ ਬਹੁਤ ਖੁਸ਼ ਨੇ ਕਿ ਮੇਰਾ ਜਵਾਈ ਹੁਣ ਆਪਣੀ ਮਿਹਨਤ ਦੇ ਦਮ 'ਤੇ ਕੁਛ ਕਰਨ ਲੱਗ ਗਿਆ ਹੈ ਤੇ ਮੈਨੂੰ ਹੁਣ ਕਿਸੇ ਦੀ ਕੋਈ ਗੱਲ ਵੀ ਨਹੀਂ ਸੁਣਨੀ ਪੈਂਦੀ। ਤੇ ਕੰਵਲ ਤੇ ਡੈਡੀ ਜੀ ਵੀ ਬਹੁਤ ਖੁਸ਼ ਹਨ ਕਿ ਸਾਨੂੰ ਇੰਨਾ ਲਾਇਕ ਜਵਾਈ ਮਿਲਿਆ ਹੈ। ਸੋ ਗੱਲਾਂ ਬਾਤਾਂ ਕਰਦੇ ਹਨ, ਖੁਸ਼ੀ-ਖੁਸ਼ੀ ਰਹਿੰਦੇ ਹਨ। ਸੋ BARKAT ਵੀਡੀਓ the and ਤਾਂ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਹੈ ਤੇ ਤੁਹਾਨੂੰ ਇੱਦਾਂ ਦੀਆਂ ਵੀਡੀਓ ਜੇਕਰ ਅੱਗੇ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਜੋ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਵੀ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਮਿਲਣ। ਵੀਡੀਓ ਚੰਗੀ ਲੱਗੀ ਹੋਵੇ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।